ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ ਚੈਨਲ Doomna Khabri ਤੇ। ਉਮੀਦ ਕਰਦਾ ਹਾਂ ਕਿ ਤੁਸੀਂ ਸਭ ਚੰਗੇ ਅਤੇ ਤੰਦਰੁਸਤ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਇਹ ਵੀਡੀਓ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਚਲੋ ਗੱਲ ਕਰਦੇ ਹਾਂ ਅੱਜ ਦੀਆਂ ਖਾਸ ਅਤੇ ਮੁੱਖ ਖਬਰਾਂ ਬਾਰੇ।
ਪੰਜਾਬ ਵਿੱਚ ਮੌਸਮ ਨੂੰ ਲੈ ਕੇ ਵੱਡੀ ਭਵਿੱਖਬਾਣੀ। ਪੰਜਾਬ ਵਿੱਚ ਰਾਤਾਂ ਅਸਾਧਾਰਨ ਗਰਮ ਹੋ ਰਹੀਆਂ ਹਨ, ਜਦੋਂ ਕਿ ਘੱਟੋ-ਘੱਟ ਤਾਪਮਾਨ ਆਮ ਨਾਲੋਂ ਚਾਰ ਪੁਆਇੰਟ ਛੇ ਡਿਗਰੀ ਵੱਧ ਹੈ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਅਤੇ ਅਗਲੇ ਦਿਨਾਂ ਵਿੱਚ ਰਾਹਤ ਦੀ ਉਮੀਦ ਜਤਾਈ ਹੈ। ਲੋਕਾਂ ਨੂੰ ਗਰਮੀ ਕਾਰਨ ਪਰੇਸ਼ਾਨੀ ਹੋ ਰਹੀ ਹੈ ਅਤੇ ਵੈਸਟਰਨ ਡਿਸਟਰਬੈਂਸ ਦਾ ਅਸਰ ਵੀ ਹੋ ਸਕਦਾ ਹੈ। ਰਾਜਪੁਰਾ ਵਿੱਚ ਨਵੀਂ ਪਸ਼ੂ ਫੀਡ ਫੈਕਟਰੀ ਦਾ ਉਦਘਾਟਨ। ਮੁੱਖ ਮੰਤਰੀ ਭਗਵੰਤ ਮਾਨ ਨੇ ਰਾਜਪੁਰਾ ਵਿੱਚ ਇੱਕ ਸੌ ਪੰਜਾਹ ਕਰੋੜ ਰੁਪਏ ਦੀ ਲਾਗਤ ਵਾਲੀ ਨਵੀਂ ਪਸ਼ੂ ਫੀਡ ਫੈਕਟਰੀ ਦਾ ਉਦਘਾਟਨ ਕੀਤਾ। ਇਸ ਨਾਲ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ ਅਤੇ ਪਸ਼ੂ ਪਾਲਣ ਨੂੰ ਹੁਲਾਰਾ ਮਿਲੇਗਾ। ਪੰਜਾਬ ਨੂੰ ਵਪਾਰਕ ਹੱਬ ਬਣਾਉਣ ਵਾਲੀ ਇਹ ਪਹਿਲਕਦਮੀ ਸੂਬੇ ਦੀ ਤਰੱਕੀ ਵਿੱਚ ਅਹਿਮ ਹੈ। ਉੱਨਤ ਕਿਸਾਨ ਐਪ ਰਾਹੀਂ ਸੀਆਰਐਮ ਮਸ਼ੀਨਾਂ ਦੀ ਬੁਕਿੰਗ ਸੌਖੀ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਕਿ ਉੱਨਤ ਕਿਸਾਨ ਐਪ ਉੱਤੇ ਪਚਾਸੀ ਹਜ਼ਾਰ ਤੋਂ ਵੱਧ ਸੀਆਰਐਮ ਮਸ਼ੀਨਾਂ ਨੂੰ ਮੈਪ ਕੀਤਾ ਗਿਆ ਹੈ। ਕਿਸਾਨ ਘਰ ਬੈਠੇ ਫੋਨ ਰਾਹੀਂ ਇਹਨਾਂ ਨੂੰ ਬੁੱਕ ਕਰ ਸਕਦੇ ਹਨ ਅਤੇ ਪਰਾਲੀ ਪ੍ਰਬੰਧਨ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਪੰਜ ਹਜ਼ਾਰ ਤੋਂ ਵੱਧ ਵੀਐਲਐਫ ਨਿਗਰਾਨੀ ਕਰਨਗੇ ਅਤੇ ਵਾਤਾਵਰਣ ਸੰਭਾਲ ਵਿੱਚ ਸਹਾਇਤਾ ਕਰਨਗੇ। ਲੁਧਿਆਣਾ ਵਿੱਚ ਨੌਜਵਾਨ ਦਾ ਕਤਲ, ਗੁਆਂਢੀ ਨੇ ਮਾਰੀ ਗੋਲੀ। ਲੁਧਿਆਣੇ ਦੇ ਰਾਮਨਗਰ ਵਿੱਚ ਗੁਆਂਢੀ ਨੇ ਨੌਜਵਾਨ ਨੂੰ ਦੁਕਾਨ ਤੇ ਆ ਕੇ ਸਿਰ ਵਿੱਚ ਗੋਲੀ ਮਾਰ ਦਿੱਤੀ ਅਤੇ ਫਰਾਰ ਹੋ ਗਿਆ। ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਪੁਲਿਸ ਜਾਂਚ ਸ਼ੁਰੂ ਕਰ ਚੁੱਕੀ ਹੈ। ਇਲਾਕੇ ਵਿੱਚ ਦਹਿਸ਼ਤ ਫੈਲ ਗਈ ਹੈ ਅਤੇ ਮੁਲਜ਼ਮ ਨੂੰ ਫੜਨ ਲਈ ਤਲਾਸ਼ ਜਾਰੀ ਹੈ। ਰਣਜੀਤ ਸਾਗਰ ਡੈਮ ਤੋਂ ਰਾਵੀ ਵਿੱਚ ਪਾਣੀ ਛੱਡ ਗਿਆ। ਰਣਜੀਤ ਸਾਗਰ ਡੈਮ ਤੋਂ ਪੈਂਤੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ, ਜਿਸ ਨਾਲ ਰਾਵੀ ਦਰਿਆ ਵਿੱਚ ਉਫਾਨ ਆ ਗਿਆ ਹੈ। ਅਧਿਕਾਰੀਆਂ ਨੇ ਹੜ੍ਹਾਂ ਦੇ ਖਤਰੇ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ ਅਤੇ ਨਿਚਲੇ ਇਲਾਕਿਆਂ ਵਿੱਚ ਸਾਵਧਾਨੀ ਵਰਤਣ ਲਈ ਕਿਹਾ ਗਿਆ ਹੈ। ਪਾਣੀ ਦੇ ਪੱਧਰ ਵਿੱਚ ਵਾਧੇ ਨਾਲ ਗ੍ਰਾਮ ਪਿੰਡਾਂ ਨੂੰ ਨੁਕਸਾਨ ਹੋ ਸਕਦਾ ਹੈ। ਲੁਧਿਆਣਾ ਵਿੱਚ ਮੂਰਤੀ ਪੂਜਨ ਦੌਰਾਨ ਫਾਇਰਿੰਗ, ਨੌਜਵਾਨ ਮਾਰਿਆ। ਲੁਧਿਆਣਾ ਦੇ ਫੌਜੀ ਕਲੋਨੀ ਵਿੱਚ ਮੂਰਤੀ ਪੂਜਨ ਦੌਰਾਨ ਬਦਮਾਸ਼ਾਂ ਨੇ ਫਾਇਰਿੰਗ ਕਰ ਨੌਜਵਾਨ ਨੂੰ ਮਾਰ ਦਿੱਤਾ, ਜਦੋਂ ਉਸ ਦਾ ਪਿਤਾ ਅੱਖਾਂ ਸਾਹਮਣੇ ਸੀ। ਪੁਲਿਸ ਨੇ ਮਾਮਲਾ ਰਜਿਸਟਰ ਕੀਤਾ ਅਤੇ ਮੁਲਜ਼ਮਾਂ ਨੂੰ ਫੜਨ ਲਈ ਛਾਪੇਮਾਰੀ ਸ਼ੁਰੂ ਕੀਤੀ ਹੈ। ਇਲਾਕੇ ਵਿੱਚ ਡਰ ਦਾ ਮਾਹੌਲ ਹੈ ਅਤੇ ਜਾਂਚ ਜਾਰੀ ਹੈ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਬਾਰੇ ਅਪਡੇਟ। ਪੰਜਾਬੀ ਗਾਇਕ ਰਾਜਵੀਰ ਜਵੰਦਾ ਹਾਦਸੇ ਤੋਂ ਬਾਅਦ ਆਈਸੀਯੂ ਵਿੱਚ ਹਨ ਅਤੇ ਉਹਨਾਂ ਦੀ ਹਾਲਤ ਨਾਜ਼ੁਕ ਹੈ। ਗਾਇਕ ਕੁਲਵਿੰਦਰ ਬਿੱਲਾ ਨੇ ਅਰਦਾਸ ਕਰਨ ਦੀ ਅਪੀਲ ਕੀਤੀ ਅਤੇ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ। ਪੰਜਾਬੀ ਇੰਡਸਟਰੀ ਵਿੱਚ ਸੋਗ ਦੀ ਲਹਿਰ ਹੈ ਅਤੇ ਫੈਨ ਚਿੰਤਿਤ ਹਨ। ਐਨਡੀਏ ਪ੍ਰੀਖਿਆ ਵਿੱਚ ਮਹਾਰਾਜਾ ਰਣਜੀਤ ਸਿੰਘ ਇੰਸਟੀਚਿਊਟ ਦੇ ਕੈਡਿਟ ਸਫਲ। ਮੋਹਾਲੀ ਦੇ ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸਸ ਪ੍ਰੈਪਰੇਟਰੀ ਇੰਸਟੀਚਿਊਟ ਦੇ ਸੰਤਾਲੀ ਕੈਡਿਟਾਂ ਨੇ ਐਨਡੀਏ ਇੱਕ ਸੌ ਛਪੰਜਾ ਕੋਰਸ ਦੀ ਲਿਖਤੀ ਪ੍ਰੀਖਿਆ ਪਾਸ ਕੀਤੀ। ਮੰਤਰੀ ਅਮਨ ਅਰੋੜਾ ਨੇ ਵਧਾਈ ਦਿੱਤੀ ਅਤੇ ਐਸਐਸਬੀ ਇੰਟਰਵਿਊ ਲਈ ਸ਼ੁਭ ਕਾਮਨਾਵਾਂ ਦਿੱਤੀਆਂ। ਇਹ ਪੰਜਾਬ ਦਾ ਮਾਣ ਹੈ ਅਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਦਾ ਹੈ। ਪੰਜਾਬ ਵਿੱਚ ਭਵਿੱਖ ਵਿੱਚ ਭਾਰੀ ਮੀਂਹ ਦੀ ਚੇਤਾਵਨੀ। ਮੌਸਮ ਵਿਭਾਗ ਨੇ ਪੰਜਾਬ ਵਿੱਚ ਪੰਜ ਤੋਂ ਸੱਤ ਅਕਤੂਬਰ ਤੱਕ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਹੈ ਅਤੇ ਹੜ੍ਹਾਂ ਦਾ ਖਤਰਾ ਵੱਧ ਗਿਆ ਹੈ। ਵੈਸਟਰਨ ਡਿਸਟਰਬੈਂਸ ਕਾਰਨ ਕਈ ਜ਼ਿਲ੍ਹਿਆਂ ਵਿੱਚ ਅਲਰਟ ਹੈ ਅਤੇ ਅਧਿਕਾਰੀਆਂ ਨੇ ਸਾਵਧਾਨੀ ਵਰਤਣ ਲਈ ਕਿਹਾ ਗਿਆ ਹੈ। ਤਾਪਮਾਨ ਵਿੱਚ ਵੀ ਬਦਲਾਅ ਹੋਵੇਗਾ ਅਤੇ ਨੁਕਸਾਨ ਤੋਂ ਬਚਣ ਲਈ ਤਿਆਰੀਆਂ ਜਾਰੀ ਹਨ। ਡੀਜੀਪੀ ਪੰਜਾਬ ਨੇ ਕਾਨੂੰਨ ਵਿਵਸਥਾ ਬਾਰੇ ਮੀਟਿੰਗ ਕੀਤੀ। ਡੀਜੀਪੀ ਗੌਰਵ ਯਾਦਵ ਨੇ ਵੀਡੀਓ ਕਾਨਫਰੰਸ ਰਾਹੀਂ ਸਾਰੇ ਸੀਨੀਅਰ ਅਧਿਕਾਰੀਆਂ ਨਾਲ ਤਿਉਹਾਰਾਂ ਮੌਕੇ ਸੁਰੱਖਿਆ ਬਾਰੇ ਚਰਚਾ ਕੀਤੀ। ਐਂਟੀ ਗੈਂਗਸਟਰ ਟਾਸਕ ਫੋਰਸ ਅਤੇ ਰੇਂਜ ਅਧਿਕਾਰੀ ਸ਼ਾਮਲ ਹੋਏ ਅਤੇ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਬਣਾਉਣ ਤੇ ਜ਼ੋਰ ਦਿੱਤਾ। ਨਸ਼ਾ ਤਸਕਰੀ ਅਤੇ ਅਪਰਾਧਾਂ ਨੂੰ ਰੋਕਣ ਲਈ ਵਿਸ਼ੇਸ਼ ਨਿਰਦੇਸ਼ ਜਾਰੀ ਕੀਤੇ ਗਏ।
ਸੜਕ ਨੈਟਵਰਕ ਵਿੱਚ ਵਿਕਾਸਕਾਰੀ ਕੰਮਾਂ ਨੂੰ ਤੇਜ਼ ਕੀਤਾ। ਲੋਕ ਨਿਰਮਾਣ ਵਿਭਾਗ ਨੇ ਦੋ ਹਜ਼ਾਰ ਚੌਵੀ ਪੱਚੀ ਵਿੱਚ ਨਾਬਾਰਡ ਅਧੀਨ ਦੋ ਸੌ ਉਨਾਸੀ ਕਿਲੋਮੀਟਰ ਸੜਕਾਂ ਅਤੇ ਅੱਠ ਪੁਲ ਬਣਾਏ, ਜਦਕਿ ਦੋ ਹਜ਼ਾਰ ਪੱਚੀ ਛੱਬੀ ਵਿੱਚ ਇੱਕ ਸੌ ਪੱਚੀ ਕਿਲੋਮੀਟਰ ਨਵੀਆਂ ਸੜਕਾਂ ਦੀ ਯੋਜਨਾ ਹੈ। ਆਰਬੀਆਂ ਅਧੀਨ ਸੱਤ ਸੌ ਇਕਿਆਸੀ ਕਿਲੋਮੀਟਰ ਕੰਮ ਪੂਰਾ ਹੋਇਆ ਤੇ ਇਕੱਤੀ ਪੁਲਾਂ ਦਾ ਨਿਰਮਾਣ ਜਾਰੀ ਹੈ। ਇਹ ਪਹਿਲਕਦਮੀ ਵਿਕਾਸ ਨੂੰ ਤੇਜ਼ ਕਰੇਗੀ ਅਤੇ ਜਨਤਾ ਨੂੰ ਲਾਭ ਪਹੁੰਚਾਏਗੀ। ਨਸ਼ੇ ਵਿਰੁੱਧ ਮੁਹਿੰਮ ਨੂੰ ਲੈ ਕੇ ਵਿਰੋਧ। ਪੰਜਾਬ ਯੂਥ ਕਾਂਗਰਸ ਨੇ ਸਰਕਾਰ ਦੀ ਨਸ਼ੇ ਵਿਰੁੱਧ ਟੀ-ਸ਼ਰਟ ਮੁਹਿੰਮ ਨੂੰ ਫੇਲ ਦੱਸਿਆ ਅਤੇ ਕਿਹਾ ਕਿ ਨਸ਼ਾ ਵਧਾਉਣ ਵਾਲੀ ਹੈ। ਆਮ ਲੋਕਾਂ ਨੇ ਵੀ ਵਿਰੋਧ ਜਤਾਇਆ ਅਤੇ ਸੱਚੀ ਲੜਾਈ ਦੀ ਮੰਗ ਕੀਤੀ। ਸਰਕਾਰ ਨੂੰ ਜਵਾਬਦੇਹੀ ਲੈਣੀ ਅਤੇ ਅਸਲ ਕਾਰਵਾਈ ਕਰਨ ਲਈ ਕਿਹਾ ਗਿਆ। ਅਭਿਸ਼ੇਕ ਸ਼ਰਮਾ ਦੀ ਬਹਿਨ ਦਾ ਵਿਆਹ ਅੰਮ੍ਰਿਤਸਰ ਵਿੱਚ। ਭਾਰਤੀ ਕ੍ਰਿਕਟਰ ਅਭਿਸ਼ੇਕ ਸ਼ਰਮਾ ਦੀ ਭੈਣ ਕੋਮਲ ਦਾ ਵਿਆਹ ਅੰਮ੍ਰਿਤਸਰ ਵਿੱਚ ਹੋਇਆ, ਪਰ ਉਹ ਖੁਦ ਨਹੀਂ ਪਹੁੰਚ ਸਕੇ। ਰਿਸੈਪਸ਼ਨ ਬਾਅਦ ਵਿੱਚ ਹੋਵੇਗਾ ਤੇ ਪਰਿਵਾਰ ਨੇ ਭਾਵੁਕ ਹੋ ਕੇ ਵੀਡੀਓ ਸਾਂਝਾ ਕੀਤਾ। ਵਿਆਹ ਨੂੰ ਭਾਰੀ ਭਵਿੱਖਬਾਣੀ ਵਾਲਾ ਦੱਸਿਆ ਗਿਆ ਤੇ ਖੁਸ਼ੀਆਂ ਮਨਾਈਆਂ ਗਈਆਂ। ਦੀਵਾਲੀ ਤੇ ਦਹਿਲਾਉਣ ਦੀ ਸਾਜ਼ਿਸ਼ ਨਾਕਾਮ। ਪੰਜਾਬ ਪੁਲਿਸ ਨੇ ਬਰਖਾਸਤ ਆਰਮੀ ਕਮਾਂਡੋ ਨੂੰ ਚਾਰ ਗ੍ਰੇਨੇਡਾਂ ਨਾਲ ਗ੍ਰਿਫਤਾਰ ਕੀਤਾ, ਜੋ ਦੀਵਾਲੀ ਤੇ ਦਹਿਲਾਉਣ ਦੀ ਸਾਜ਼ਿਸ਼ ਰਚ ਰਿਹਾ ਸੀ। ਇਹ ਕਾਰਵਾਈ ਤਿਉਹਾਰਾਂ ਨੂੰ ਸੁਰੱਖਿਅਤ ਰੱਖਣ ਵਿੱਚ ਅਹਿਮ ਹੈ ਅਤੇ ਅਪਰਾਧੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ। ਪੁਲਿਸ ਨੇ ਹੋਰ ਖੁਫੀਆ ਜਾਂਚ ਸ਼ੁਰੂ ਕੀਤੀ ਹੈ। ਕੁਲਵਿੰਦਰ ਬਿੱਲਾ ਨੇ ਰਾਜਵੀਰ ਜਵੰਦਾ ਲਈ ਅਰਦਾਸ ਦੀ ਅਪੀਲ। ਪੰਜਾਬੀ ਗਾਇਕ ਕੁਲਵਿੰਦਰ ਬਿੱਲਾ ਨੇ ਲਾਈਵ ਸ਼ੋਅ ਵਿੱਚ ਰਾਜਵੀਰ ਜਵੰਦਾ ਲਈ ਅਰਦਾਸ ਕਰਨ ਦੀ ਅਪੀਲ ਕੀਤੀ ਅਤੇ ਕਿਹਾ ਕਿ ਅਰਦਾਸ ਵਿੱਚ ਵੱਡੀ ਤਾਕਤ ਹੁੰਦੀ ਹੈ। ਰਾਜਵੀਰ ਦੀ ਹਾਲਤ ਗੰਭੀਰ ਹੈ ਤੇ ਫੈਨਸ ਨੂੰ ਇਕੱਠੇ ਹੋ ਕੇ ਦੁਆ ਕਰਨ ਲਈ ਕਿਹਾ ਗਿਆ। ਇੰਡਸਟਰੀ ਨੇ ਉਹਨਾਂ ਨੂੰ ਸਮਰਥਨ ਦਿੱਤਾ ਅਤੇ ਰਿਕਵਰੀ ਦੀ ਉਮੀਦ ਜਤਾਈ। ਬੈਂਕਾਂ ਵਿੱਚ ਅੱਜ ਕੋਈ ਛੁੱਟੀ ਨਹੀਂ। ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪੰਜਾਬ ਵਿੱਚ ਬੈਂਕਾਂ ਵਿੱਚ ਕੋਈ ਰਾਸ਼ਟਰੀ ਜਾਂ ਰਾਜਵੀ ਛੁੱਟੀ ਨਹੀਂ ਹੈ ਅਤੇ ਸਾਰੇ ਬੈਂਕ ਆਮ ਕੰਮਕਾਜ ਕਰਨਗੇ। S B I, H D F C ਅਤੇ P N B ਵਰਗੇ ਬੈਂਕ ਖੁੱਲ੍ਹੇ ਰਹਿਣਗੇ ਅਤੇ ਗਾਹਕ ਆਪਣੇ ਕੰਮ ਨਿਭਾ ਸਕਣਗੇ। ਅਗਲੀਆਂ ਛੁੱਟੀਆਂ ਬਾਰੇ ਵੀ ਜਾਣਕਾਰੀ ਜਾਰੀ ਕੀਤੀ ਗਈ ਹੈ। ਫਸਲੀ ਰਹਿੰਦ ਪ੍ਰਬੰਧਨ ਲਈ ਡਿਜੀਟਲ ਪਹਿਲਕਦਮੀ। ਪੰਜਾਬ ਸਰਕਾਰ ਨੇ ਫਸਲੀ ਰਹਿੰਦ ਨੂੰ ਰੋਕਣ ਲਈ ਡਿਜੀਟਲ ਉਪਰਾਲੇ ਲਏ ਹਨ, ਜਿਸ ਨਾਲ ਕਿਸਾਨ ਸੀ ਆਰ ਐਮ ਮਸ਼ੀਨਾਂ ਨੂੰ ਆਸਾਨੀ ਨਾਲ ਬੁੱਕ ਕਰ ਸਕਦੇ ਹਨ। ਇਹ ਵਾਤਾਵਰਣ ਸੰਭਾਲ ਵਿੱਚ ਮਦਦ ਕਰੇਗਾ ਅਤੇ ਪਰਾਲੀ ਨੂੰ ਹਰਾ ਸੋਨਾ ਬਣਾਏਗਾ। ਕਿਸਾਨਾਂ ਨੂੰ ਡਬਲ ਆਮਦਨੀ ਦਾ ਮੌਕਾ ਮਿਲੇਗਾ ਅਤੇ ਜ਼ੀਰੋ ਬਰ ਬਰਨਿੰਗ ਨੂੰ ਯਕੀਨੀ ਬਣਾਇਆ ਜਾਵੇਗਾ। ਵੋਟ ਚੋਰੀ ਵਿਰੁੱਧ ਹਸਤਾਖਰ ਮੁਹਿੰਮ। ਪੰਜਾਬ ਕਾਂਗਰਸ ਨੇ ਭਾਜਪਾ ਤੇ ਚੋਣ ਕਮਿਸ਼ਨ ਵੱਲੋਂ ਵੋਟ ਚੋਰੀ ਦੇ ਇਲਜ਼ਾਮਾਂ ਵਿਰੁੱਧ ਹਸਤਾਖਰ ਮੁਹਿੰਮ ਸ਼ੁਰੂ ਕੀਤੀ ਅਤੇ ਰਾਹੁਲ ਗਾਂਧੀ ਦੇ ਸੰਘਰਸ਼ ਨੂੰ ਅੱਗੇ ਵਧਾਇਆ। ਜਲਾਲਾਬਾਦ ਵਿੱਚ ਵਰਕਰਾਂ ਨੇ ਲੋਕਾਂ ਨੂੰ ਜਾਗਰੂਕ ਕੀਤਾ ਅਤੇ ਵੋਟਰਾਂ ਨੂੰ ਅਪੀਲ ਕੀਤੀ। ਇਹ ਮੁਹਿੰਮ ਲੋਕਤੰਤਰ ਨੂੰ ਬਚਾਉਣ ਲਈ ਜ਼ਰੂਰੀ ਹੈ। ਤ੍ਰਿਪਤ ਰਜਿੰਦਰ ਬਾਜਵਾ ਨੂੰ ਹਸਪਤਾਲ ਵਿੱਚ ਦਾਖਲ। ਸਰਬਤ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਨੂੰ ਗੋਡਿਆਂ ਦੀ ਸਮੱਸਿਆ ਕਾਰਨ ਹਸਪਤਾਲ ਵਿੱਚ ਦਾਖਲ ਕੀਤਾ ਗਿਆ ਅਤੇ ਉਹਨਾਂ ਦਾ ਆਪਰੇਸ਼ਨ ਹੋ ਗਿਆ। ਉਹਨਾਂ ਦੀ ਹਾਲਤ ਸਥਿਰ ਹੈ ਅਤੇ ਰਿਕਵਰੀ ਲਈ ਇਲਾਜ ਜਾਰੀ ਹੈ। ਪਾਰਟੀ ਨੇ ਉਹਨਾਂ ਲਈ ਦੁਆਵਾਂ ਕੀਤੀਆਂ ਤੇ ਤੇਜ਼ ਠੀਕ ਹੋਣ ਦੀ ਇੱਛਾ ਜਤਾਈ। ਦੀਵਾਲੀ ਤੇ ਪਟਾਕੇ ਚਲਾਉਣ ਬਾਰੇ ਫੈਸਲਾ। ਪੰਜਾਬ ਸਰਕਾਰ ਨੇ ਦੀਵਾਲੀ ਅਤੇ ਗੁਰਪੁਰਬ ਮੌਕੇ ਪਟਾਕੇ ਚਲਾਉਣ ਬਾਰੇ ਵੱਡਾ ਫੈਸਲਾ ਲਿਆ ਹੈ ਅਤੇ ਵਾਤਾਵਰਣ ਸੰਭਾਲ ਲਈ ਪਾਬੰਦੀਆਂ ਜਾਰੀ ਕੀਤੀਆਂ ਹਨ। ਇਹ ਪਹਿਲਕਦਮੀ ਫਸਲੀ ਰਹਿੰਦ ਨਾਲ ਜੁੜੀ ਪ੍ਰਦੂਸ਼ਣ ਨੂੰ ਘਟਾਏਗੀ ਅਤੇ ਸਿਹਤ ਨੂੰ ਬਚਾਏਗੀ। ਲੋਕਾਂ ਨੂੰ ਵਿਕਲਪਿਕ ਤਿਉਹਾਰ ਮਨਾਉਣ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਖਜ਼ਾਨਾ ਖਾਲੀ ਹੋਣ ਦੇ ਦਾਅਵਿਆਂ ਤੇ ਸਵਾਲ। ਪੰਜਾਬ ਯੂਥ ਕਾਂਗਰਸ ਨੇ ਸਰਕਾਰ ਤੇ ਨਿਸ਼ਾਨਾ ਸਾਧਿਆ ਕਿ ਖਜ਼ਾਨਾ ਖਾਲੀ ਕਹਿ ਕੇ ਆਏ, ਪਰ ਹੁਣ ਭਰਿਆ ਕਿੱਥੇ ਅਤੇ ਜੇ ਖਾਲੀ ਹੈ ਤਾਂ ਜਵਾਬਦੇਹੀ ਕੌਣ ਲਵੇਗਾ? ਬਜਟ ਅਤੇ ਵਿਕਾਸ ਕੰਮਾਂ ਬਾਰੇ ਸਵਾਲ ਉਠਾਏ ਗਏ ਅਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇਲਜ਼ਾਮ ਲਗਾਇਆ ਗਿਆ। ਵਿਰੋਧੀ ਧਿਰ ਨੇ ਰਿਪੋਰਟ ਮੰਗੀ ਅਤੇ ਜਾਂਚ ਦੀ ਬਲਾਮਣ ਕੀਤੀ।
ਸਨੇਕ ਫਰੋਗ ਲੜਾਈ ਦਾ ਵੀਡੀਓ ਵਾਇਰਲ। ਪੰਜਾਬ ਵਿੱਚ ਡੱਡੂ ਸ਼ਿਕਾਰ ਕਰਦੇ ਸਮੇਂ ਸੱਪ ਨੇ ਛੁੱਟੇ ਪਸੀਨੇ ਅਤੇ ਫਰੋਗ ਨਾਲ ਲੜਾਈ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਲੋਕ ਨਜ਼ਾਰੇ ਵੇਖ ਦੰਗ ਰਹਿ ਗਏ ਅਤੇ ਵਾਈਲਡ ਲਾਈਫ ਦੇ ਰਹੱਸ ਨੂੰ ਲਾਈਕ ਕੀਤਾ। ਇਹ ਵੀਡੀਓ ਨੇਚਰ ਦੀ ਅਜੀਬੋ-ਗਰੀਬ ਘਟਨਾ ਨੂੰ ਦਰਸਾਉਂਦਾ ਹੈ ਅਤੇ ਵਾਇਰਲ ਹੋ ਰਿਹਾ ਹੈ। ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਪੰਜਾਬ ਵਿੱਚ ਫਾਰਮ ਫਾਇਰਾਂ ਨੂੰ ਨਿਗਰਾਨੀ ਲਈ ਬਾਈ ਵਿਗਿਆਨੀ ਭੇਜੇ ਹਨ, ਜੋ ਪੰਦਰਾਂ ਅਕਤੂਬਰ ਤੋਂ ਨਵੰਬਰ ਤੱਕ ਖੇਤਰੀ ਸਰਵੇ ਕਰਨਗੇ। ਅੱਠ ਜ਼ਿਲ੍ਹਿਆਂ ਵਿੱਚ ਵੱਧ ਫਾਇਰ ਹੁੰਦੇ ਹਨ ਅਤੇ ਪ੍ਰਦੂਸ਼ਣ ਨੂੰ ਘਟਾਉਣ ਲਈ ਸਹਿਯੋਗ ਕੀਤਾ ਜਾਵੇਗਾ। ਇਹ ਪਹਿਲਕਦਮੀ ਵਾਤਾਵਰਣ ਨੂੰ ਸੁਰੱਖਿਅਤ ਰੱਖੇਗੀ ਅਤੇ ਕਿਸਾਨਾਂ ਨੂੰ ਜਾਗਰੂਕ ਕਰੇਗੀ। ਨਸ਼ਾ ਸਮਗਲਿੰਗ ਵਿੱਚ ਪੰਜਾਬ ਨੰਬਰ ਇੱਕ। ਪੰਜਾਬ ਨੇ ਨਸ਼ਾ ਸਮਗਲਿੰਗ ਮਾਮਲਿਆਂ ਵਿੱਚ ਦੇਸ਼ ਵਿੱਚ ਸਭ ਤੋਂ ਵੱਧ ਪੱਚੀ ਪੁਆਇੰਟ ਤਿੰਨ ਕੇਸ ਪ੍ਰਤੀ ਲੱਖ ਆਬਾਦੀ ਨਾਲ ਟੌਪ ਕੀਤਾ ਹੈ। ਸਰਕਾਰ ਨੇ ਯੁੱਧ ਵਿਰੁੱਧ ਮੁਹਿੰਮ ਚਲਾਈ, ਪਰ ਨਤੀਜੇ ਨਿਰਾਸ਼ਾਜਨਕ ਹਨ ਅਤੇ ਅਸਲ ਕਾਰਵਾਈ ਦੀ ਲੋੜ ਹੈ। ਲੋਕਾਂ ਵਿੱਚ ਨਸ਼ੇ ਦਾ ਪ੍ਰਭਾਵ ਵੱਧ ਰਿਹਾ ਹੈ ਅਤੇ ਵਿਭਿੰਨ ਵਿੰਗਾਂ ਨੂੰ ਮਜ਼ਬੂਤ ਕਰਨ ਦੀ ਮੰਗ ਹੈ।
ਜੇਕਰ ਤੁਹਾਨੂੰ ਇਸ ਚੈਨਲ ਤੇ ਦਿੱਤੀ ਗਈ ਜਾਣਕਾਰੀ ਅਤੇ ਖਬਰਾਂ ਸਹੀ ਅਤੇ ਦਰੁਸਤ ਲੱਗੀਆਂ, ਤਾਂ ਸਾਨੂੰ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਆਪਣਾ ਸੁਝਾਅ ਜ਼ਰੂਰ ਦੇਣਾ ਅਤੇ ਬਾਕੀ ਦੋਸਤਾਂ ਨੂੰ ਵੀ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।